ਖੰਨੇ ਸ਼ਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ PB 26 news channel ਤੇ, PB 26 news Facebook page ਤੇ। ਨਸ਼ਾ ਤਸਕਰਾਂ ਦੇ ਨਜਾਇਜ਼ ਘਰਾਂ ਦੇ ਕਬਜ਼ਿਆਂ ਤੇ ਸਰਕਾਰ ਨੇ ਬੜਾ ਵੱਡਾ ਐਕਸ਼ਨ ਲਿੱਤਾ ਹੈ। ਮਾਨਯੋਗ ਡਾਕਟਰ ਜੋਤੀ ਯਾਦਵ ਬੈਸ SSP Khanna ਨੇ ਆਪਣੀ ਸਾਰੀ ਹੀ ਪੰਜਾਬ ਪੁਲਿਸ ਪ੍ਰਸ਼ਾਸਨ ਲਿਜਾ ਕੇ ਔਰ ਕਿੱਦਾਂ ਇਹ ਪੀਲਾ ਪੰਜਾ ਸਰਕਾਰ ਦਾ ਚੱਲਦਾ ਹੋਇਆ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੀਟ ਮਾਰਕੀਟ ਦੇ ਨਾਲ ਜਿਹੜੀ ਬਸਤੀ ਹੈ, ਜਿੱਥੇ ਕਈ ਸਾਲਾਂ ਤੋਂ ਨਸ਼ਾ ਵਿਕ ਰਿਹਾ ਹੈ, ਕਈ ਸਾਲਾਂ ਤੋਂ ਇੱਥੇ ਪ੍ਰਾਪਰਟੀਆਂ ਨਜਾਇਜ਼ ਕਬਜ਼ੇ ਵਿੱਚ ਨੇ ਔਰ ਇੱਥੇ ਦੇ ਮਾਨਯੋਗ ਐਸਐਸਪੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਵੀ ਗਈਆਂ ਸੀ, ਜਾਂ ਪੰਜਾਬ ਛੱਡ ਜਾਓ ਜਾਂ ਖੰਨਾ ਸ਼ਹਿਰ ਛੱਡ ਜਾਓ। ਇਹ ਖੰਨੇ ਸ਼ਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ PB 26 news ਤੇ। ਸਰਬਜੀਤ ਸਿੰਘ ਦੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਨਾਲ ਹਰ ਅਪਡੇਟ ਤੁਹਾਡੇ ਸਨਮੁਖ ਹਾਜ਼ਰ ਕੀਤੀ ਜਾਵੇ। ਜੇਸੀਬੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ ਮੈਂ। ਇਹ ਖੰਨੇ ਦੇ ਵਿੱਚ ਮੀਟ ਮਾਰਕੀਟ ਦੇ ਨਾਲ ਬਸਤੀ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਤੇ ਫੜੇ ਵੀ ਗਏ ਨੇ। ਔਰ ਲਾਈਕ ਕਰਿਓ, ਸ਼ੇਅਰ ਕਰਿਓ। ਐਸਐਸਪੀ ਜੋਤੀ ਯਾਦਵ ਤੁਰੰਤ ਐਕਸ਼ਨ ਵਿੱਚ ਨਜ਼ਰ ਆਈ। ਆਪਣੇ ਪੰਜਾਬ ਪੁਲਿਸ, ਮਾਨਯੋਗ ਐਸਐਸਪੀ, ਐਸਐਚਓ, ਐਸਪੀਡੀ, ਡੀਐਸਪੀ ਔਰ ਇੱਥੇ ਦੇ ਨਗਰ ਕੌਂਸਲਰ ਦੇ ਵੀ ਅਧਿਕਾਰੀ ਮੌਜੂਦ ਨੇ। ਤਸਵੀਰਾਂ ਤੁਹਾਡੇ ਨਾਲ PB 26 news ਤੇ ਸਾਂਝੀਆਂ ਕਰ ਰਹੇ ਹਾਂ। ਕਾਫੀ ਸਾਲਾਂ ਤੋਂ ਮੀਟ ਮਾਰਕੀਟ ਦੇ ਨੇੜੇ ਬਸਤੀ ਵਿੱਚ ਡਰੱਗ ਨਸ਼ਾ ਸ਼ਰੇਆਮ ਵਿਕ ਰਿਹਾ ਸੀ, ਜੋ ਮਾਨਯੋਗ ਭਗਵੰਤ ਮਾਨ ਦੀ ਸਰਕਾਰ ਵੱਲੋਂ ਸਖਤ ਹਦਾਇਤਾਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ। ਔਰ ਉੱਥੇ ਮੈਂ ਗੱਲ ਕਰ ਰਿਹਾ ਖੰਨੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਸਰਕਾਰ ਦਾ ਪੀਲਾ ਪੰਜਾ ਦਿਖਾਈ ਦਿੰਦਾ ਹੋਇਆ ਔਰ ਇਹ ਜੋ ਬਿਲਡਿੰਗਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਔਰ ਕਾਫੀ ਸਾਲਾਂ ਤੋਂ ਨਸ਼ਾ ਤਸਕਰ ਪੈਸਾ ਕਮਾ ਕੇ ਬਹੁਤ ਵੱਡੀਆਂ ਵੱਡੀਆਂ ਇਮਾਰਤਾਂ ਆਪਣੀਆਂ ਉਸਾਰ ਚੁੱਕੇ ਨੇ ਔਰ ਉਹਨਾਂ ਦਾ ਅੱਜ ਇਹ ਖੁਲਾਸਾ ਕੀਤਾ ਜਾ ਰਿਹਾ ਹੈ। ਮਾਨਯੋਗ ਐਸਐਸਪੀ ਖੰਨਾ ਜੋਤੀ ਯਾਦਵ ਦੇ ਵੱਲੋਂ ਬੜਾ ਵੱਡਾ ਇਹ ਐਕਸ਼ਨ ਲਿੱਤਾ ਗਿਆ ਹੈ ਔਰ ਤਮਾਮ ਸਾਰੇ ਹੀ ਪੰਜਾਬ ਪੁਲਿਸ ਦੇ ਨੌਜਵਾਨ ਵੀਰ ਨੇ ਔਰ ਮਾਨਯੋਗ ਐਸਐਸਪੀ, ਡੀਐਸਪੀ ਸਾਹਿਬ ਔਰ ਵੱਖ-ਵੱਖ ਇੱਥੇ ਪੁਲਿਸ ਅਧਿਕਾਰੀ ਔਰ ਵੱਖ-ਵੱਖ ਨਗਰ ਕੌਂਸਲਰ ਦੇ ਵੀ ਅਧਿਕਾਰੀ ਇੱਥੇ ਮੌਜੂਦ ਨੇ ਔਰ ਸਾਰਾ ਪ੍ਰਸ਼ਾਸਨ ਬਹੁਤ ਤੰਗ ਸੀ ਇਸ ਬਸਤੀ ਤੋਂ। ਨੌਜਵਾਨ ਪੁੱਤਰਾਂ ਨੂੰ, ਨੌਜਵਾਨ ਬੱਚਿਆਂ ਦੀ ਜ਼ਿੰਦਗੀ ਤਬਾਹ ਹੁੰਦੀ ਜਾ ਰਹੀ ਸੀ। ਇਹ ਬਹੁਤ ਵੱਡਾ ਐਕਸ਼ਨ ਲਿੱਤਾ ਗਿਆ ਹੈ। ਖੰਨੇ ਸ਼ਹਿਰ ਦੇ ਵਿੱਚ ਵੀ, ਖੰਨੇ ਸ਼ਹਿਰ ਤੋਂ ਬਾਹਰ ਵੀ, ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪੰਜਾਬ ਸਰਕਾਰ ਨੇ ਬੜਾ ਵੱਡਾ ਕਦਮ ਚੱਕਿਆ ਹੈ ਔਰ ਇਹ ਮਾਨਯੋਗ ਭਗਵੰਤ ਮਾਨ ਦੀ ਸਰਕਾਰ ਨੇ ਬੜਾ ਵਧੀਆ ਇੱਕ ਇਹ ਜੋ ਨਸ਼ੇ ਵਿਰੁੱਧ ਯੁੱਧ ਚਲਾਇਆ ਹੈ, ਇਹ ਬੰਦ ਨਹੀਂ ਹੋਣਾ ਚਾਹੀਦਾ। ਸੋ ਲਾਈਕ ਕਰਿਓ, ਸ਼ੇਅਰ, ਕਮੈਂਟਾਂ ਦੇ ਰੂਪ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਿੱਦਾਂ ਦਾ ਇਹ ਜਿਹੜਾ ਨਸ਼ਾ ਯੁੱਧ ਚਲਾਇਆ ਜਾ ਰਿਹਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।
ਪਾਪਾ ਨੇ ਜੀ ਇਹ ਨਸ਼ਾ ਵੇਚਦਾ ਵੀ ਤੇ ਕਰਦਾ ਵੀ ਸੀ ਜੀ।
ਕਰਦਾ ਵੀ ਸੀ ਤੇ ਵੇਚਦਾ ਵੀ ਸੀ।
ਵੇਚਦਾ ਵੀ ਸੀ।
ਫਿਰ ਹੁਣ ਕੰਨਾਂ ਨੂੰ ਹੱਥ ਲੱਗਦੇ ਆ।
ਹੁਣ ਭੱਜਾ ਏ, ਭੱਜਾ ਏ ਜੀ, ਘਰ ਛੱਡ ਕੇ ਭੱਜ ਗਿਆ, ਘਰ ਛੱਡ ਕੇ ਭੱਜ ਗਿਆ।
ਹੈਂ, ਤੁਸੀਂ ਰੋਕਦੇ ਨਹੀਂ ਸੀ ਜਦੋਂ ਪੈਸਾ ਲੈ ਕੇ ਆਉਂਦਾ ਸੀ ਘਰ ਦੇ ਵਿੱਚ?
ਰੋਕਦੇ ਸੀ ਜੀ, ਬੋਲਦੇ ਸੀ, ਅਗਲਾ ਕੁੱਟ ਕੁੱਟ ਮਾਰ ਕਰਦੇ।
ਫਿਰ
ਮੈਨੂੰ ਕੈਂਸਰ ਨਾ ਕੋਈ ਨਹੀਂ ਉਹਦੇ ਨਾਲ ਹੋਈ ਮਾਰ ਮਾਰ ਕੇ ਮੇਰੇ ਆ ਮੈਨੂੰ ਕੈਂਸਰ ਹੋਇਆ ਆ।
ਨਹੀਂ, ਜਦੋਂ ਇਹ ਪੈਸਾ ਆਂਦੀ ਬਿਲਡਿੰਗ ਬਣੀ ਹੈ, ਪੈਸਾ ਤੁਹਾਨੂੰ ਪਤਾ ਵੀ 2 ਨੰਬਰ ਦਾ ਆ ਰਿਹਾ ਹੈ, ਤੁਸੀਂ ਪੁਲਿਸ 'ਚ ਜਾ ਕੇ ਲਿਖਾਉਣਾ ਸੀਗਾ।
ਰੋਕਦੇ ਰਹੇ ਜੀ, ਧਮਕੀਆਂ ਦਿੰਦੇ ਫਿਰ ਮੇਰੇ ਬੰਦੇ ਨੂੰ ਕਹਿੰਦੇ ਤੈਨੂੰ ਏਦਾਂ ਕਰ ਦੇ।
ਇਹ ਨਸ਼ਾ ਕਰਾਉਂਦਾ ਕੌਣ ਹੈ, ਕੌਣ ਵੇਚਦਾ ਕੌਣ ਹੈ, ਵੈਸੇ ਕੌਣ ਲੈ ਕੇ ਆਉਂਦਾ ਸੀ?
ਪਤਾ ਨਹੀਂ ਇੱਧਰੋਂ ਲੈ ਕੇ ਆਉਂਦੇ ਜੀ, ਇੱਧਰੋਂ ਅੰਮ੍ਰਿਤਸਰ ਕਨੀ, ਇੱਧਰੋਂ ਕਿੱਥੋਂ ਲੈ ਕੇ ਆਉਂਦੇ ਸੀਗੇ ਜੀ।
ਅੱਛਾ, ਆਪ ਕਰਦੇ ਆ।
ਹਾਂਜੀ।
ਕਿਹੜਾ ਕਿਹੜਾ ਨਸ਼ਾ ਵੇਚਦੇ ਸੀਗੇ?
ਮਾਰਕੀਟ ਏਰੀਆ ਇੱਕ ਨੋਟੋਰੀਅਸ ਏਰੀਆ ਬਣ ਚੁੱਕਾ ਸੀਗਾ ਤੇ ਡਰੱਗ ਹੌਟਸਪੌਟ ਬਣ ਗਿਆ ਸੀਗਾ, ਜਿੱਥੋਂ ਡਰੱਗ ਦੀ ਸਪਲਾਈ ਵੀ ਹੋ ਰਹੀ ਸੀਗੀ। ਤੇ ਜੋ NDPS act ਹੈ, ਉਹਦੇ ਅੰਡਰ ਅਸੀਂ ਪ੍ਰਾਪਰਟੀਆਂ ਦੇ ਅਗੇਂਸਟ ਵੀ ਐਕਸ਼ਨ ਲੈ ਸਕਦੇ ਜੋ ਡਰੱਗਸ ਦੀ ਮਨੀ ਦੇ ਨਾਲ ਬਣਾਈ ਜਾਂਦੀ ਹੈ। ਤਾਂ ਉਹਦੇ ਅੰਡਰ ਹੀ ਅਸੀਂ ਜਦੋਂ ਚੈੱਕ ਕਰਾ ਰਹੇ ਸੀਗੇ ਇਨਲਿਸਟਡ ਸਮਗਲਰਾਂ ਦੀ ਪ੍ਰਾਪਰਟੀਆਂ ਨੂੰ, ਤਾਂ ਅਸੀਂ ਜਦੋਂ ਮਿਊਨਿਸਪੈਲਿਟੀ ਨੂੰ ਲੈਟਰਸ ਲਿਖੇ ਤੇ ਸਾਨੂੰ ਪਤਾ ਲੱਗਿਆ ਕਿ ਆ ਜੋ ਇਹਨਾਂ ਨੇ ਘਰ ਬਣਾਏ ਹੋਏ ਆ, ਬਿਲਕੁਲ ਹੀ ਇਲੀਗਲ ਹੈ। ਇੱਕ ਨਗਰ ਕੌਂਸਲ ਦੀ ਜੋ ਸਰਕਾਰੀ ਜ਼ਮੀਨ ਹੈ, ਉਹਦੇ ਉੱਪਰ ਐਨਕਰੋਚ ਕਰਕੇ ਇਹਨਾਂ ਨੇ ਆਪਣੇ ਘਰ ਬਣਾਏ ਹੋਏ ਸੀਗੇ ਐਂਡ ਡਰੱਗ ਮਨੀ ਨੂੰ ਯੂਜ਼ ਕਰਦੇ ਹੋਏ, ਜਿਹਦੇ ਵਿੱਚੋਂ ਕੁਝ ਜੋ ਡਰੱਗ ਤਸਕਰ ਹੈ ਉਹ ਇੰਪੋਰਟੈਂਟ ਨੇ, ਅਸਲਮ ਉਰਫ ਜਿੰਮੀ ਸਨ ਆਫ ਵਜ਼ੀਰ, ਸੁਨੀਲ ਬਾਬਾ ਉਰਫ ਸਨ ਆਫ ਵਜ਼ੀਰ, ਆ ਦੋਨੋਂ ਭਰਾ ਨੇ। ਤੇ ਅਸਲਮ ਹੁਣ ਭੱਜਿਆ ਹੋਇਆ ਹੈ। ਇਹਦੇ ਉੱਪਰ ਹੁਣ ਲੇਟੈਸਟ ਬੀਤੇ ਦਿਨੋਂ ਜਦੋਂ ਅਸੀਂ ਸਰਚ ਵਗੈਰਾ ਕੀਤੀ ਹੈ ਤੇ ਇਹਦੇ ਉੱਪਰ ਇੱਕ FIR ਵੀ ਹੋਈ ਹੈ, NDPS ਦੀ ਰਿਕਵਰੀ ਵੀ ਉਹਦੇ ਕੋਲੋਂ 20 ਗ੍ਰਾਮ ਹੈਰੋਇਨ ਦੀ ਲੇਟੈਸਟ ਵਾਲੀ। ਉਸ ਤੋਂ ਪਹਿਲਾਂ ਕਾਫੀ ਸਾਰੇ ਪਰਚੇ, ਪੰਜ ਪਰਚੇ ਦੇ ਉੱਪਰ ਹੈ। ਸੁਨੀਲ ਬਾਬਾ ਦੇ ਉੱਪਰ ਪੰਜ ਪਰਚੇ ਨੇ ਹੈ। ਇਹ ਹੁਣ ਅਰੈਸਟ ਹੋਇਆ ਹੈਗਾ। ਤੇ ਇਹਦੇ ਨਾਲ ਨਾਲ ਹੋਰ ਵੀ ਸ਼ਿੰਦੀ, ਮੋਹਿੰਦਰੋ, ਪੱਪੂ, ਆ ਸਾਰੇ ਕੇ ਸਾਰੇ ਵੱਡੇ ਡਰੱਗ ਪੈਡਲਰਸ ਹੈ ਇਸ ਏਰੀਆ ਦੇ, ਲੋਕਾਂ ਨੂੰ ਡਰੱਗ ਸਪਲਾਈ ਕਰਦੇ ਹੈ। ਇਹਨਾਂ ਦਾ ਧੰਦਾ ਹੀ ਬਣ ਚੁੱਕਾ ਹੈ ਇਸ ਡਰੱਗਸ ਦਾ। ਤੇ ਉਹ ਡਰੱਗ ਮਨੀ ਨੂੰ ਯੂਜ਼ ਕਰਕੇ ਇਹਨਾਂ ਨੇ ਇੱਕ ਸਰਕਾਰੀ ਜ਼ਮੀਨ ਨੂੰ ਐਨਕਰੋਚ ਕਰਕੇ ਉੱਥੇ ਆਪਣੇ ਘਰ ਬਣਾਏ ਸੀਗੇ। ਤੇ ਨਗਰ ਕੌਂਸਲ ਵੱਲੋਂ ਅੱਜ ਦਾ ਇਹ ਐਕਸ਼ਨ ਹੈਗਾ। ਤੇ ਇਹ ਓਵਰਆਲ ਅੰਡਰ ਜੋ ਸਰਕਾਰ ਦੀ ਇੱਕ ਮੁਹਿੰਮ ਹੈਗੀ ਯੁੱਧ ਨਸ਼ੇ ਵਿਰੁੱਧ, ਉਹਦੇ ਅੰਡਰ ਹੈਗੀ, to break the back of drug trafficking network in Punjab, ਤੇ ਉਹਦੇ ਅੰਡਰ ਹੀ ਐਕਸ਼ਨ ਹੈ। ਨਗਰ ਕੌਂਸਲ ਵੱਲੋਂ 6 ਜੋ ਘਰ ਹੈ ਉਹਨਾਂ ਨੂੰ ਨੋਟਿਸਸ ਦਿੱਤੇ ਗਏ ਤੇ ਉਹਦੇ ਅੰਡਰ ਹੀ ਅਸੀਂ ਨਗਰ ਕੌਂਸਲ ਜਿੱਥੇ ਜਿੱਥੇ ਕਰੇਗਾ ਐਕਸ਼ਨ, ਪੁਲਿਸ ਉਹਨਾਂ ਨੂੰ ਪੂਰਾ law and order security provide ਕਰੇਗੀ। ਤੇ ਨਗਰ ਕੌਂਸਲ ਦਾ ਐਕਸ਼ਨ 6 ਘਰਾਂ ਦੇ। ਨਹੀਂ ਜੀ, ਦੇਖੋ, ਐਫੀਡੇਵਿਟ ਦਾ ਮਤਲਬ ਆ ਹੁੰਦਾ ਹੈ ਕਿ ਤੁਸੀਂ ਉਹਦੇ ਉੱਪਰ ਖੜੋ। ਅਗਰ ਬੰਦਾ ਨਹੀਂ ਖੜਦਾ ਹੈ ਤੇ ਉਹਦੇ ਕੋਈ ਲੀਗਲ ਵੈਲਿਊ ਨਹੀਂ ਹੈ। ਹੁਣ ਸਾਡਾ ਤਾਂ ਆ ਹੈਗਾ ਕਿ ਲੋਕੀ ਕੁਝ ਵੀ ਕਹੇ ਜਾਣ, ਸਪੈਸ਼ਲੀ ਜੋ ਡਰੱਗ ਦੇ ਜੋ ਟ੍ਰੇਡ ਦੇ ਵਿੱਚ ਇੰਡਲਜ ਕਰਦੇ, ਅਸੀਂ ਉਹਨਾਂ ਦੇ ਉੱਪਰ ਪੂਰਾ ਕਾਇਮ ਹੋ ਕੇ ਐਕਸ਼ਨ ਲੈਣਾ ਹੈਗਾ। ਸਾਡੀ ਜ਼ਿੰਮੇਵਾਰੀ ਹੈਗੀ ਪੰਜਾਬ ਨੂੰ, ਖੰਨਾ ਨੂੰ ਡਰੱਗ ਫ੍ਰੀ ਕਰਾ ਬਣਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਵੀ ਰਹੇਗਾ, ਪੂਰਾ ਸਾਡੀ ਐਫਰਟ ਵੀ ਹੈ। ਤੇ ਸਪੈਸ਼ਲੀ ਜੋ ਹੌਟ ਸਪੌਟਸ ਬਣ ਚੁੱਕੇ ਹੈ, ਜਿਵੇਂ ਕਿ ਆ ਮੀਟ ਮਾਰਕੀਟ ਦਾ ਬੈਕ ਸਾਈਡ ਵਾਲਾ ਏਰੀਆ ਹੈਗਾ, ਇਹਨੂੰ ਅਸੀਂ ਪੂਰਾ ਕਲੀਨ ਕਰਕੇ ਹੀ ਦਮ ਲੈਂਗੇ। ਤੇ ਸਾਡਾ ਪੂਰਾ ਟਰਾਈ, ਅਸੀਂ ਖਾਲੀ ਅੱਜ ਵਾਲਾ ਐਕਸ਼ਨ ਹੈ, ਵਨ ਆਫ ਨਹੀਂ ਹੈਗਾ। ਕੱਲ ਅਸੀਂ ਤਿੰਨ ਪ੍ਰਾਪਰਟੀਆਂ ਵੀ ਫ੍ਰੀਜ਼ ਕੀਤੀ ਹੈ 68F NDPS section ਦੇ ਅੰਡਰ, ਪਾਇਲ ਸਬ ਡਿਵੀਜ਼ਨ ਦੇ ਅੰਡਰ। ਹੋਰ ਵੀ ਅਸੀਂ ਬੜੇ ਸਾਰੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀ ਹੈ। ਵੱਖਰੇ ਵੱਖਰੇ ਲਾਜ਼ ਦੇ ਅੰਡਰ ਜੋ ਵੀ ਐਕਸ਼ਨ ਬਣਦਾ ਹੈਗਾ, ਪੰਜਾਬ ਪੁਲਿਸ ਲੇਗੀ। ਤੇ ਉਹਦੇ ਨਾਲ ਨਾਲ ਸਾਡੇ ਸਰਚ ਆਪਰੇਸ਼ਨਸ ਵੀ ਚੱਲਦੇ ਰਹਿਣਗੇ। ਅਸੀਂ ਅਰਲੀ ਮਾਰਨਿੰਗ ਵੀ ਰੇਡਸ ਕਰਕੇ, ਸਾਡੇ ਕੋਲ ਲਿਸਟ ਵੀ ਬਣੀ ਹੋਈ ਹੈ। ਅਸੀਂ ਪੂਰਾ ਪੂਰਾ ਆਪਣਾ ਟੈਕਨੀਕਲ ਯੂਨਿਟਸ ਨੂੰ ਵੀ ਐਕਟਿਵ ਕੀਤਾ ਹੋਇਆ, ਸਾਡੇ ਸੋਰਸਸ ਵੀ ਨੇ। ਐਂਡ ਸਪੈਸ਼ਲ thank you ਮੈਂ ਕਹੂੰਗੀ ਮੀਡੀਆ ਦਾ, ਤੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕਰੇ।